ਬੇਸੁਮਾਰ ਅਥਾਹ ਅਗਨਤ ਅਤੁਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਸਰਬ ਸੁਖਾਂ ਕੀ ਦਾਤੀ, ਸਰਬ ਕਲਾ ਸਮਰੱਥ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸੁਭਾਏਮਾਨ ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀ, ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਦੀ ਸਾਲਾਨਾ ਯਾਦ ਦੇ ਵਿੱਚ ਕਰਵਾਏ ਜਾ ਰਹੇ ਇਹਨਾਂ ਸਮਾਗਮਾਂ ਦੇ ਵਿੱਚ ਆਪਾਂ ਜੁੜ ਕੇ ਬੈਠੇ ਹਾਂ। ਕੁਝ ਸਮੇਂ ਦੇ ਵਾਸਤੇ ਗੁਰਮਤਿ ਵਿਚਾਰ ਦੀ ਸਾਂਝ ਆਪ ਜੀ ਦੇ ਨਾਲ ਪਾਉਣੀ ਹੈ। ਵਿਚਾਰ ਦੀ ਪ੍ਰਾਰੰਭਤਾ ਕਰਨ ਤੋਂ ਪਹਿਲਾਂ ਆਪਣੀਆਂ ਮਨੋਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਆਪ ਜੀ ਨੇ ਪੰਥ ਦੇ ਅਤੀ ਸਨਮਾਨਯੋਗ ਕਥਾਵਾਚਕ ਬਾਬਾ ਬੰਤਾ ਸਿੰਘ ਜੀ ਦੇ ਪਾਸੋਂ ਸੰਤ ਬਾਬਾ ਅਤਰ ਸਿੰਘ ਜੀ ਦੇ ਜੀਵਨ ਦੇ ਸੰਬੰਧ ਦੇ ਵਿੱਚ ਵਿਚਾਰਾਂ ਸਰਵਣ ਕੀਤੀਆਂ ਤੇ ਉਹਨਾਂ ਨੇ ਦੱਸਿਆ ਕਿ ਬਾਬਾ ਅਤਰ ਸਿੰਘ ਜੀ ਦਾ ਜੋ ਜੀਵਨ ਹੈ, ਜਿਸ ਤਰ੍ਹਾਂ ਦੀ ਉਹਨਾਂ ਦੀ ਸ਼ਖਸੀਅਤ ਸੀ, ਇੱਕ ਸਿੱਖ ਦੀ ਪਰਿਭਾਸ਼ਾ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਦਿੱਤੀ ਗਈ ਹੈ, ਉਹ ਆਈਡੀਅਲ ਜੀਵਨ ਬਾਬਾ ਅਤਰ ਸਿੰਘ ਜੀ ਇਸ ਸੰਸਾਰ ਦੇ ਵਿੱਚ ਬਸਰ ਕਰਕੇ ਗਏ। ਇੱਕ ਪੂਰਨ ਗੁਰਸਿੱਖ ਕਿਹੋ ਜਿਹਾ ਹੋਣਾ ਚਾਹੀਦਾ ਤੇ ਪੂਰਨ ਗੁਰਸਿੱਖ ਦਾ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਉਹ ਜੀਵਨ, ਉਹ ਜ਼ਿੰਦਗੀ ਉਹਨਾਂ ਨੇ ਜੀ ਕੇ ਸਾਡੇ ਸਾਹਮਣੇ ਇੱਕ ਮਿਸਾਲ ਬਣ ਕੇ ਮਿਸਾਲ ਬਣਾ ਕੇ ਪੇਸ਼ ਕੀਤੀ। ਹੁਣ ਇਸ ਤੋਂ ਅੱਗੇ ਸਾਡਾ ਜਿਹੜਾ ਫਰਜ਼ ਇਹ ਹੈ, ਸਾਡੇ ਵਾਸਤੇ ਜ਼ਰੂਰੀ ਇਹ ਹੈ ਕਿ ਜਦੋਂ ਮਹਾਂਪੁਰਖਾਂ ਦੀ ਯਾਦ ਆਪਾਂ ਮਨਾਉਣੀ ਆ, ਮਹਾਂਪੁਰਖਾਂ ਦੇ ਦਿਨ ਆਪਾਂ ਮਨਾਉਣੇ ਆ, ਜਾਂ ਉਹਨਾਂ ਨੂੰ ਆਪਾਂ ਚੇਤੇ ਕਰਦੇ ਹਾਂ, ਯਾਦ ਕਰਦੇ ਹਾਂ, ਤੇ ਅਸੀਂ ਉਹਨਾਂ ਦੇ ਜੀਵਨ ਦੇ ਵਿੱਚੋਂ ਉਹਨਾਂ ਗੁਣਾਂ ਨੂੰ ਗ੍ਰਹਿਣ ਕਰਨਾ ਹੈ, ਧਾਰਨ ਕਰਨਾ ਹੈ, ਜਿਨ੍ਹਾਂ ਗੁਣਾਂ ਦੇ ਸਦਕਾ ਉਹਨਾਂ ਨੇ ਆਪਣਾ ਇਹ ਮਨੁੱਖਾ ਜਨਮ ਸਫਲ ਕੀਤਾ, ਧਰਮ ਦੀ ਕਮਾਈ ਕੀਤੀ ਤੇ ਧਰਮ ਦੀ ਸਿਖਰ ਦੀ ਜਿਹੜੀ ਪਦਵੀ ਹੈ ਉਹ ਉਹਨਾਂ ਨੇ ਪ੍ਰਾਪਤ ਕਰੀ। ਪਰ ਅਸਲ ਦੇ ਵਿੱਚ ਜਦੋਂ ਧਰਮ ਦੀ ਗੱਲ ਆਪਾਂ ਕਰਦੇ ਹਾਂ ਤੇ ਧਰਮ ਨਾ ਤਾਂ ਕਿਸੇ ਵਿਸ਼ੇਸ਼ ਪ੍ਰਕਾਰ ਦੇ ਪਹਿਰਾਵੇ ਦਾ ਨਾਂ ਹੈ, ਨਾ ਜਿਹੜਾ ਧਰਮ ਹੈ ਉਹ ਕੇਵਲ ਬਾਹਰ ਦੇ ਦਿਖਾਵੇ ਦਾ ਨਾਂ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਦੇ ਅਨੁਸਾਰ ਧਰਮ ਨਾਮ ਹੈ ਧਾਰਨ ਕਰਨ ਦਾ, ਤੇ ਧਾਰਨ ਕੀ ਕਰਨਾ ਹੈ? ਧਾਰਨ ਕਰਨਾ ਹੈ ਧਰਮ ਦੇ ਗੁਣਾਂ ਨੂੰ। ਧਰਮ ਗੁਣਾਂ ਦਾ ਸਮੂਹ ਹੈ। ਜੇ ਇਹ ਗੁਣ ਅਸੀਂ ਆਪਣੇ ਜੀਵਨ ਦੇ ਵਿੱਚ ਧਾਰਨ ਕਰਾਂਗੇ ਤੇ ਫੇਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਸ ਰਸਤੇ ਦੇ ਉੱਪਰ ਚੱਲਾਂਗੇ, ਉਸ ਮਾਰਗ ਤੇ ਚੱਲਾਂਗੇ ਜਿਹੜਾ ਜੀਵਨ ਜਿਉਣ ਦਾ ਰਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਨੇ ਸਾਨੂੰ ਦਿਖਾਇਆ। ਤੇ ਸੰਤ ਬਾਬਾ ਅਤਰ ਸਿੰਘ ਜੀ ਵਰਗੇ ਜਿਹੜੇ ਪੂਰਨ ਮਹਾਂਪੁਰਖ, ਐਸੇ ਮਹਾਨ ਗੁਰਸਿੱਖ, ਜਿਸ ਤਰ੍ਹਾਂ ਦਾ ਜੀਵਨ ਜੀ ਕੇ ਜ਼ਿੰਦਗੀ ਦੇ ਜਿਸ ਮਾਰਗ ਦੇ ਉੱਪਰੋਂ ਚੱਲੇ। ਪਰ ਉਹਦੇ ਵਾਸਤੇ ਇਹ ਜ਼ਰੂਰੀ ਹੈ ਕਿ ਜੇ ਧਰਮ ਨੂੰ ਕਮਾਉਣਾ ਹੈ ਤੇ ਧਰਮ ਦੇ ਗੁਣਾਂ ਨੂੰ ਧਾਰਨ ਕਰਨਾ ਹੈ।
ਕੇਵਲ ਮਿੱਥੇ ਹੋਏ ਧਾਰਮਿਕ ਕਰਮ ਕਰਨ ਦਾ ਨਾਮ ਹੀ ਧਰਮ ਨਹੀਂ ਹੈ। ਬਹੁਤਾਤ ਐਸਾ ਹੁੰਦਾ ਹੈ ਜਿੰਨਾ ਚਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਨੂੰ ਅਸੀਂ ਪੜ੍ਹਦੇ ਨਹੀਂ, ਗੁਰਬਾਣੀ ਨੂੰ ਵਿਚਾਰਦੇ ਨਹੀਂ ਜਾਂ ਬਾਣੀ ਦੀ ਸਾਨੂੰ ਸਮਝ ਨਹੀਂ ਪੈਂਦੀ, ਅਸੀਂ ਆਪਣੇ ਜੀਵਨ ਦੇ ਵਿੱਚ ਜਿਹੜੇ ਮਿੱਥੇ ਹੋਏ ਧਾਰਮਿਕ ਕਰਮ ਹੈ ਉਹਨਾਂ ਨੂੰ ਕਰਨ ਤੱਕ ਸੀਮਤ ਰਹਿ ਕੇ ਆਪਣੇ ਆਪ ਨੂੰ ਧਰਮੀ ਸਮਝੀ ਜਾਂਦੇ ਹਾਂ। ਮਿੱਥੇ ਹੋਏ ਧਾਰਮਿਕ ਕਰਮ ਤੋਂ ਭਾਵ ਹੈ ਜਿਹੜੇ ਧਾਰਮਿਕ ਤੌਰ ਤੇ ਮਿੱਥ ਦਿੱਤੇ ਗਏ ਕਿ ਆਹ ਜਿਹੜਾ ਕੰਮ ਹੈ, ਜੇ ਇਹ ਕਰਾਂਗੇ ਤੇ ਇਹ ਧਰਮ ਦਾ ਕਰਮ ਹੈ। ਉਦਾਹਰਨ ਦੇ ਤੌਰ ਤੇ ਮੁੱਢਲਾ ਜਿਹੜਾ ਸਭ ਤੋਂ ਪਹਿਲਾ ਧਾਰਮਿਕ ਕਰਮ ਅਸੀਂ ਆਪਣੇ ਜੀਵਨ ਦੇ ਵਿੱਚ ਕਰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ, ਗੁਰਦੁਆਰਾ ਸਾਹਿਬ ਚੱਲ ਕੇ ਆਉਣਾ, ਗੁਰੂ ਘਰ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ, ਇਹ ਧਾਰਮਿਕ ਕਰਮ ਹੈ ਤੇ ਇਹ ਸਾਡੇ ਵਾਸਤੇ ਮੁੱਢਲਾ ਧਾਰਮਿਕ ਕਰਮ ਹੈ। ਪਰ ਨਾਲ ਇਹ ਸਵੈ ਪੜਚੋਲ ਸਾਨੂੰ ਕਰਨੀ ਪਏਗੀ। ਆਤਮ ਮੰਥਨ ਜੇ ਅਸੀਂ ਕਰੀਏ, ਆਪਣੇ ਆਪ ਆਪਣੇ ਅੰਦਰ ਅਸੀਂ ਝਾਤ ਮਾਰ ਕੇ ਦੇਖੀਏ, ਜਿਵੇਂ ਬਾਬਾ ਫਰੀਦ ਸਾਹਿਬ ਜੀ ਨੇ ਅੰਮ੍ਰਿਤਮਈ ਬਾਣੀ ਚ ਆਖਿਆ ਨਾ, ਕਹਿੰਦੇ ਜੇ ਤੂੰ ਬਹੁਤ ਬਰੀਕ ਅਕਲ ਵਾਲਾ ਹੈ, ਚੰਗਾ ਸਮਝਦਾਰ ਸਿਆਣਪ ਵਾਲਾ ਹੈ, ਤੇ ਇੱਕ ਕੰਮ ਕਰ, ਆਪਣੇ ਅੰਦਰ ਝਾਤ ਮਾਰ ਕੇ ਦੇਖ, ਆਪਣੇ ਗਿਰੇਬਾਨ ਦੇ ਵਿੱਚ ਝਾਕ ਕੇ ਦੇਖ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ, ਆਪਨੜੇ ਗਿਰੀਬਾਨ ਬਹਿ, ਸਿਰ ਨੀਵਾਂ ਕਰ ਦੇਖ। ਤੂੰ ਆਪਣੇ ਅੰਦਰ ਝਾਤ ਮਾਰ ਕੇ ਦੇਖ ਤੇ ਇਸ ਗੱਲ ਦੀ ਵਿਚਾਰ ਕਰ ਕਿ ਆਪਣੀ ਤਾ ਜ਼ਿੰਦਗੀ ਜਿੰਨੀ ਵੀ ਉਮਰ ਬਤੀਤ ਕੀਤੀ, ਜਿੰਨੇ ਵੀ ਜ਼ਿੰਦਗੀ ਦੇ ਸਾਲ ਬਤੀਤ ਕੀਤੇ। ਹੁਣ ਕੋਈ ਗੁਰਸਿੱਖ ਪਰਿਵਾਰ ਦੇ ਵਿੱਚ ਜਿਹੜਾ ਬੱਚਾ ਜਨਮ ਲੈਂਦਾ ਹੈ, ਉਹਨੂੰ ਸੁਰਤ ਸੰਭਾਲਦਿਆਂ ਹੀ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ ਸਿਖਾ ਦਿੰਦੇ ਹਾਂ। ਇਹਦੇ ਤੋਂ ਬਾਅਦ ਜਿੰਨੀ ਵੀ ਜ਼ਿੰਦਗੀ ਉਹ ਬਤੀਤ ਕਰਦਾ ਹੈ, ਵੀਹ, ਪੰਜਾਹ, ਸੱਠ, ਸੱਤਰ, ਅੱਸੀ, ਸੌ ਸਾਲ, ਜਿੰਨੀ ਵੀ ਉਮਰ ਉਹਨੇ ਬਤੀਤ ਕੀਤੀ, ਸਾਰੀ ਉਮਰ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ।
ਪਰ ਇਹ ਧਾਰਮਿਕ ਕਰਮ ਕਰਨ ਦੇ ਨਾਲ ਉਹਨੇ ਆਪਣੇ ਜੀਵਨ ਦੇ ਵਿੱਚ ਧਰਮ ਨੂੰ ਕਿੰਨਾ ਕੁ ਧਾਰਨ ਕਰਿਆ। ਚਾਹੀਦਾ ਤੇ ਇਹ ਸੀ ਨਾ, ਇਹ ਤਾਂ ਸ਼ੁਰੂਆਤ ਹੈ, ਪਹਿਲਾ ਕਦਮ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ, ਇਹ ਕਦਮ ਆਪਾਂ ਪੱਟਣਾ ਹੀ ਪੱਟਣਾ, ਮੱਥਾ ਆਪਾਂ ਟੇਕਣਾ ਹੀ ਟੇਕਣਾ। ਪਰ ਇੱਥੋਂ ਧਰਮ ਦੀ ਸ਼ੁਰੂਆਤ ਹੋਣੀ ਚਾਹੀਦੀ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੱਗੇ ਨਤਮਸਤਕ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਉਪਦੇਸ਼ ਪ੍ਰਾਪਤ ਕਰਕੇ, ਸਿੱਖਿਆ ਲੈ ਕੇ ਧਰਮ ਦੇ ਜਿਹੜੇ ਗੁਣ ਨੇ ਉਹਨਾਂ ਨੂੰ ਆਪਣੇ ਅੰਦਰ ਸਿੰਚਣਾ ਚਾਹੀਦਾ ਸੀ, ਧਾਰਨ ਕਰਨਾ ਚਾਹੀਦਾ ਸੀ। ਕਿਉਂਕਿ ਧਰਮ ਨਾਮ ਹੈ ਧਰਮ ਦੇ ਗੁਣਾਂ ਨੂੰ ਧਾਰਨ ਕਰਨ ਦਾ। ਸ਼ਾਹਰੁਖ ਤਾਵਲੀ ਦੇ ਕਰਤਾ ਨੇ ਧਰਮ ਦੀ ਨਿਸ਼ਾਨੀ ਦੱਸੀ ਹੈ। ਉਹ ਕਹਿੰਦਾ ਇਹ ਦਸ ਗੁਣ ਨੇ, ਜਿਹੜਾ ਇਹ ਦਸ ਗੁਣ ਆਪਣੇ ਅੰਦਰ ਧਾਰਨ ਕਰ ਲੈਂਦਾ ਹੈ ਉਹਨੂੰ ਅਸੀਂ ਧਰਮੀ ਕਹਿ ਸਕਦੇ ਹਾਂ। ਉਹਨੇ ਉੱਥੇ ਬਚਨ ਕਹੇ ਨੇ, ਕਹਿੰਦਾ ਖਿਮਾ, ਅਹਿੰਸਾ, ਦਇਆ, ਮ੍ਰਿਦ, ਸਤ ਬਚਨ, ਤਪ, ਦਾਨ, ਸੀਲ, ਸੰਤੋਖ, ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਨ। ਉਹ ਕਹਿੰਦਾ ਧਰਮ ਦੇ ਦਸ ਚਿੰਨ੍ਹ ਨੇ, ਇਹਨਾਂ ਗੁਣਾਂ ਨੂੰ ਧਾਰਨ ਕਰਨਾ। ਸਹਿਣਸ਼ੀਲਤਾ ਹੋਣੀ, ਤ੍ਰਿਸ਼ਨਾ ਤੋਂ ਰਹਿਤ ਹੋਣਾ, ਖਿਮਾ ਵਾਲਾ ਸੁਭਾਅ ਹੋਣਾ, ਦਇਆ ਹੋਣੀ, ਸਬਰ ਸੰਤੋਖ ਹੋਣਾ, ਸੇਵਾ ਕਰਨੀ, ਸਿਮਰਨ ਕਰਨਾ, ਇਹ ਧਰਮ ਦੇ ਗੁਣ ਨੇ। ਇਹਨਾਂ ਗੁਣਾਂ ਨੂੰ ਆਪਣੇ ਅੰਦਰ ਧਾਰਨ ਕਰਨਾ ਹੈ। ਹੁਣ ਧਰਮ ਦੇ ਗੁਣਾਂ ਨੂੰ ਜੇ ਧਾਰਨ ਕਰਾਂਗੇ ਤੇ ਤਾਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜਾਂਗੇ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਦੀ ਅੰਮ੍ਰਿਤਮਈ ਬਾਣੀ 'ਚ ਵੀ ਇਹ ਬਚਨ ਆਖਿਆ ਹੈ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਸਭ ਗੁਣ ਤੇਰੇ ਮੈਂ ਨਾਹੀ ਕੋਈ, ਵੇਣ ਗੁਣ ਕੀਤੇ ਭਗਤ ਨਾ ਹੋਏ। ਕਹਿੰਦੇ ਹੇ ਪ੍ਰਮਾਤਮਾ, ਸਾਰੇ ਗੁਣ ਤੇਰੇ ਨੇ ਤੇ ਮੇਰੇ ਕੀ ਨੇ? ਮੇਰੇ ਔਗਣ ਨੇ। ਤੂੰ ਗੁਣਾਂ ਦਾ ਸਾਗਰ ਹੈ ਤੇ ਮੈਂ ਔਗਣਾਂ ਦੇ ਨਾਲ ਭਰਿਆ ਹੋਇਆ ਹਾਂ। ਸਭ ਗੁਣ ਤੇਰੇ, ਤੇਰੇ ਗੁਣ ਤੇ ਮੇਰੇ ਅੰਦਰ ਔਗਣ ਇੰਨੇ ਨੇ ਜਿਵੇਂ ਸਮੁੰਦਰ ਦੇ ਪਾਣੀ ਦਾ ਕੋਈ ਥਾਹ ਹੀ ਨਹੀਂ ਪਾਇਆ ਜਾ ਸਕਦਾ, ਕੋਈ ਮਿਣਿਆ ਤੋਲਿਆ ਹੀ ਨਹੀਂ ਜਾ ਸਕਦਾ ਕਿ ਕਿੰਨਾ ਕੁ ਪਾਣੀ ਹੈ। ਇਸੇ ਤਰ੍ਹਾਂ ਮੇਰੇ ਔਗਣਾਂ ਦਾ ਅੰਦਾਜ਼ਾ ਥੋੜ੍ਹੀ ਲਾਇਆ ਜਾ ਸਕਦਾ ਕਿ ਕਿੰਨਾ ਕੁ ਆਪਣਾ ਆਪਣੇ ਅੰਦਰੋਂ ਮੈਂ ਔਗਣਾਂ ਦੇ ਨਾਲ ਭਰਿਆ ਹੋਇਆ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ।
ਜਿੰਨਾ ਸਮੁੰਦਰ ਦੇ ਵਿੱਚ ਪਾਣੀ ਹੈ, ਦਰਿਆਵਾਂ ਦੇ ਵਿੱਚ ਪਾਣੀ ਹੈ, ਇੰਨੇ ਮੇਰੇ ਅੰਦਰ ਔਗਣ ਭਰੇ ਹੋਏ ਨੇ। ਪਰ ਨਾਲ ਸਤਿਗੁਰੂ ਜੀ ਨੇ ਅੰਮ੍ਰਿਤਮਈ ਬਾਣੀ ਦੇ ਵਿੱਚ ਇਹ ਵੀ ਬਖਸ਼ਿਸ਼ ਕਰੀ ਹੈ ਕਿ ਜਿਹੜੇ ਔਗਣ ਸਾਡੇ ਅੰਦਰ ਭਰੇ ਹੋਏ ਨੇ, ਇਹ ਸਾਡੇ ਵਾਸਤੇ ਇਸ ਤਰ੍ਹਾਂ ਨੇ ਜਿਵੇਂ ਕਿਸੇ ਨੇ ਸਾਡੇ ਗਲ ਦੇ ਵਿੱਚ ਸੰਗਲ ਪਾ ਕੇ ਸਾਨੂੰ ਬੰਨ੍ਹਿਆ ਹੋਵੇ। ਕੋਈ ਗਾਂ, ਮੱਝ, ਪਾਲਤੂ ਜਿਹੜੇ ਪਸ਼ੂ ਜਾਨਵਰ, ਉਹਨਾਂ ਨੂੰ ਆਪਾਂ ਘਰੇ ਕਿੱਲੇ ਤੇ ਗਲ ਦੇ ਵਿੱਚ ਸੰਗਲ ਪਾ ਕੇ ਬੰਨ੍ਹ ਦਿੰਦੇ ਹਾਂ, ਤੇ ਫਿਰ ਇਹ ਥੋੜ੍ਹਾ ਕਿ ਉਹ ਆਪਣੀ ਮਰਜ਼ੀ ਦੇ ਨਾਲ ਕਿਤੇ ਆ ਜਾ ਸਕਦਾ ਹੈ, ਅੱਗੇ ਚੱਲ ਸਕਦਾ ਹੈ। ਇਸੇ ਤਰ੍ਹਾਂ ਗੁਰਬਾਣੀ ਕਹਿੰਦੀ, ਜਿਹੜੇ ਤੇਰੇ ਅੰਦਰ ਐਬ ਨੇ, ਜਿਹੜੇ ਤੇਰੇ ਅੰਦਰ ਔਗਣ ਨੇ, ਬੁਰਾਈਆਂ ਨੇ, ਇਹ ਸਮਝ ਲੈ ਕਿ ਇਹ ਤੇਰੇ ਗਲ ਦੇ ਵਿੱਚ ਸੰਗਲ ਪਏ ਹੋਏ ਨੇ ਤੇ ਇਹਨਾਂ ਸੰਗਲਾਂ ਦੇ ਨਾਲ ਤੂੰ ਬੰਨ੍ਹਿਆ ਹੋਇਆ ਹੈ। ਜਿੰਨਾ ਚਿਰ ਸੰਗਲਾਂ ਦੇ ਨਾਲ ਤੂੰ ਬੰਨ੍ਹਿਆ ਹੋਇਆ ਹੈ, ਓਨਾ ਚਿਰ ਤੂੰ ਪ੍ਰਮਾਤਮਾ ਦੇ ਨੇੜੇ ਕਿਵੇਂ ਹੋ ਸਕਦਾ ਹੈ? ਧਾਰਮਿਕ ਕਰਮ ਕਰਕੇ ਬੰਦਾ ਆਪਣੇ ਆਪ ਨੂੰ ਇਹ ਸਮਝਦਾ ਹੈ ਕਿ ਮੈਂ ਪਰਮਾਤਮਾ ਦੇ ਨੇੜੇ ਹੋ ਗਿਆ, ਮੈਂ ਗੁਰੂ ਦੇ ਨੇੜੇ ਹੋ ਗਿਆ। ਪਰ ਸਤਿਗੁਰੂ ਜੀ ਕਹਿੰਦੇ, ਮਿੱਥੇ ਹੋਏ ਧਾਰਮਿਕ ਕਰਮ ਕਰਨ ਤੱਕ ਹੀ ਸੀਮਤ ਰਹਿ ਗਿਆ ਤੇ ਔਗਣ ਆਪਣੇ ਅੰਦਰੋਂ ਛੱਡਿਆ ਇੱਕ ਨਹੀਂ। ਬੇਈਮਾਨੀ, ਈਰਖਾ, ਨਿੰਦਿਆ, ਚੁਗਲੀ, ਲਾਲਚ, ਛਲ, ਕਪਟ, ਇਹ ਔਗਣ ਓਨੇ ਹੀ ਅੰਦਰ ਭਰੇ ਹੋਏ ਨੇ। ਗੁਰੂ ਘਰ ਵੀ ਆਉਂਦਾ ਹੈ, ਸੇਵਾ ਵੀ ਕਰਦਾ ਹੈ, ਹੋਰ ਵੀ ਮਿੱਥੇ ਹੋਏ ਧਾਰਮਿਕ ਕਰਮ ਕਰਦਾ ਹੈ, ਪਰ ਔਗਣ ਆਪਣੇ ਅੰਦਰ ਉਸੇ ਤਰ੍ਹਾਂ ਸੰਭਾਲ ਕੇ ਰੱਖੀ। ਔਗਣ ਇੱਕ ਵੀ ਛੱਡਣ ਦੇ ਵਾਸਤੇ ਤਿਆਰ ਨਹੀਂ, ਬੁਰਾਈ ਇੱਕ ਵੀ ਛੱਡਣ ਦੇ ਵਾਸਤੇ ਤਿਆਰ ਨਹੀਂ। ਤੇ ਜਿੰਨਾ ਚਿਰ ਔਗਣ, ਸਤਿਗੁਰੂ ਜੀ ਕਹਿੰਦੇ ਇਹਨਾਂ ਨੇ ਤੈਨੂੰ ਸੰਗਲ ਪਾ ਕੇ ਬੰਨ੍ਹਿਆ ਹੋਇਆ ਹੈ। ਗਿਆਨੀ ਸੰਤ ਸਿੰਘ ਜੀ ਮਸਕੀਨ ਆਪਣੀ ਕਥਾ ਦੇ ਵਿੱਚ ਇੱਕ ਲੌਕਿਕ ਕਹਾਣੀ ਦਾ ਜ਼ਿਕਰ ਕਰਦੇ ਹੁੰਦੇ ਸੀ। ਕਹਿੰਦੇ ਕੁਝ ਸ਼ਰਾਬੀ ਸ਼ਰਾਬ ਦੇ ਨਸ਼ੇ ਦੇ ਵਿੱਚ ਮਸਤ ਅੱਧੀ ਰਾਤ ਨੂੰ ਨਦੀ ਦੇ ਕਿਨਾਰੇ ਤੇ ਪਹੁੰਚੇ। ਦਰਿਆ ਪਾਰ ਕਰਕੇ ਦੂਜੇ ਪਾਸੇ ਜਾਣਾ ਸੀ। ਇੱਕ ਬੇੜੀ ਦਰਿਆ ਦੇ ਕਿਨਾਰੇ ਤੇ ਖਲੋਤੀ ਸੀ। ਬੇੜੀ ਦੇ ਵਿੱਚ ਸਵਾਰ ਹੋ ਗਏ। ਦੋ ਜਣਿਆਂ ਨੇ ਚੱਪੂ ਚੱਕ ਲਏ, ਉਹ ਚੱਪੂ ਮਾਰਨ ਲੱਗ ਪਏ, ਚੱਪੂ ਚਲਾਉਣ ਲੱਗ ਪਏ।
ਸਾਰੀ ਰਾਤ ਚੱਪੂ ਚਲਾਉਂਦੇ ਰਹੇ, ਨਸ਼ੇ ਦੇ ਵਿੱਚ ਹੋਸ਼ ਨਹੀਂ ਸੀ। ਜਿਵੇਂ ਜਿਵੇਂ ਸਵੇਰ ਹੁੰਦੀ ਗਈ, ਨਸ਼ਾ ਉਤਰਦਾ ਗਿਆ, ਸੁਰਤ ਆਉਂਦੀ ਗਈ ਤੇ ਇੱਕ ਦੂਜੇ ਨੂੰ ਕਹਿਣ ਲੱਗੇ ਕਿ ਦੇਖੋ, ਸਾਰੀ ਰਾਤ ਦੇ ਲੱਗੇ ਹੋਏ ਆ ਚੱਪੂ ਮਾਰਨ, ਹੁਣ ਤੱਕ ਤਾਂ ਦੂਜਾ ਕਿਨਾਰਾ ਆ ਜਾਣਾ ਸੀ, ਆਪਾਂ ਪਹੁੰਚੇ ਕਿ ਨਹੀਂ ਪਹੁੰਚੇ? ਇੱਕ ਨੇ ਜਦੋਂ ਗਹੁ ਦੇ ਨਾਲ ਦੇਖਿਆ, ਕਹਿੰਦਾ ਸਾਰੀ ਰਾਤ ਚੱਪੂ ਚਲਾਉਂਦੇ ਰਹੇ, ਸਾਰੀ ਰਾਤ ਮਿਹਨਤ ਵੀ ਕੀਤੀ, ਸਮਾਂ ਵੀ ਲੱਗਿਆ, ਪਰ ਪਹੁੰਚੇ ਕਿਤੇ ਵੀ ਨਹੀਂ। ਪਹੁੰਚਣਾ ਤਾਂ ਦੂਰ ਦੀ ਗੱਲ, ਉਹ ਕਹਿੰਦਾ ਆਪਾਂ ਤਾਂ ਚੱਲੇ ਹੀ ਨਹੀਂ। ਬੇੜੀ ਕਿਨਾਰੇ ਤੇ ਜਿੱਥੇ ਸੀ ਉੱਥੇ ਹੀ ਖਲੋਤੀ ਹੈ। ਇਹਦਾ ਕਾਰਨ, ਕਹਿੰਦੇ ਇਹ ਕੀ ਕਾਰਨ ਹੈ? ਕਹਿੰਦਾ ਅਸਲ ਦੇ ਵਿੱਚ ਜਿਹੜਾ ਕਿਨਾਰੇ ਤੇ ਕਿੱਲੇ ਗੱਡੇ ਹੋਏ ਕਿੱਲੇ ਦੇ ਨਾਲ ਸੰਗਲ ਪਾ ਕੇ ਮਲਾਹ ਬੇੜੀ ਨੂੰ ਬੰਨ੍ਹ ਕੇ ਗਿਆ ਸੀ, ਉਹ ਸੰਗਲ ਆਪਾਂ ਖੋਲ੍ਹਿਆ ਹੀ ਨਹੀਂ ਤੇ ਚੱਪੂ ਆਪਾਂ ਸਾਰੀ ਰਾਤ ਮਾਰਦੇ ਰਹੇ, ਬੇੜੀ ਨੇ ਕਿੱਥੇ ਜਾਣਾ ਸੀ? ਇਸੇ ਤਰ੍ਹਾਂ ਦੀ ਹਾਲਤ ਅਸਲ ਦੇ ਵਿੱਚ ਸਾਡੀ ਹੁੰਦੀ ਹੈ ਕਿ ਸਾਰੀ ਉਮਰ ਧਾਰਮਿਕ ਕਰਮ ਅਸੀਂ ਕਰਦੇ ਰਹਿੰਦੇ ਹਾਂ, ਪਰ ਜਿਹੜੇ ਔਗਣਾਂ ਐਬਾਂ ਨੇ ਸਾਡੀ ਸੁਰਤ ਨੂੰ ਸੰਗਲ ਪਾ ਕੇ ਬੰਨ੍ਹਿਆ ਹੋਇਆ ਹੈ, ਇਹ ਔਗਣ ਸਾਡੀ ਸੁਰਤ ਨੂੰ ਪਰਮਾਤਮਾ ਦੇ ਮਾਰਗ ਦੇ ਉੱਪਰ ਚੱਲਣ ਦਿੰਦੇ ਹੀ ਨਹੀਂ, ਇੱਕ ਕਦਮ ਵੀ ਅੱਗੇ ਨਹੀਂ ਪੁੱਟਣ ਦਿੰਦੇ। ਤੇ ਜਦੋਂ ਇੱਕ ਕਦਮ ਵੀ ਪੁੱਟਿਆ ਨਹੀਂ ਜਾਂਦਾ, ਫਿਰ ਪਹੁੰਚਣਾ ਕਿੱਥੇ ਸੀ? ਜਿੱਥੋਂ ਚੱਲੇ, ਜਿੱਥੋਂ ਸ਼ੁਰੂ ਕੀਤਾ, ਉੱਥੇ ਹੀ ਸਾਰੀ ਉਮਰ ਖੜੇ ਰਹੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਤੋਂ ਸ਼ੁਰੂ ਕੀਤਾ ਸੀ, ਇੱਥੋਂ ਤੱਕ ਹੀ ਸੀਮਤ ਰਹਿ ਗਏ, ਮੱਥਾ ਟੇਕਣ ਤੱਕ ਹੀ ਸੀਮਤ ਰਹਿ ਗਏ, ਇੱਕ ਕਦਮ ਵੀ ਅੱਗੇ ਨਹੀਂ ਪੱਟਿਆ। ਅੰਮ੍ਰਿਤਮਈ ਬਾਣੀ ਦਾ ਇਹ ਪਾਵਨ ਬਚਨ ਹੈ ਨਾ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਕਹਿੰਦੇ ਜਿੰਨੇ ਸਾਡੇ ਵਿੱਚ ਔਗਣ ਨੇ, ਇਹ ਸਾਡੇ ਗਲਾਂ ਦੇ ਵਿੱਚ ਪਏ ਹੋਏ ਸੰਗਲ ਨੇ। ਤੇ ਪਸ਼ੂ ਦੇ ਗਲ ਦੇ ਵਿੱਚ ਸੰਗਲ ਪਾ ਕੇ ਕਿੱਲੇ ਤੇ ਬੰਨ੍ਹ ਦਿਓ, ਉਹ ਕਿੱਥੇ ਜਾ ਸਕਦਾ ਹੈ? ਤੇ ਇਸੇ ਤਰ੍ਹਾਂ ਔਗਣਾਂ ਦੇ ਸੰਗਲ ਸਾਡੇ ਗਲ ਦੇ ਵਿੱਚ ਪਏ ਹੋਏ ਨੇ ਤੇ ਅਸੀਂ ਕਿੱਥੇ ਚੱਲ ਸਕਦੇ ਹਾਂ? ਇਹਦੇ ਵਾਸਤੇ ਫਿਰ ਸਤਿਗੁਰੂ ਜੀ ਕਹਿੰਦੇ ਔਗਣਾਂ ਨੂੰ ਕੱਟਣਾ ਹੈ ਤੇ ਔਗਣ ਕੱਟੇ ਕਾਹਦੇ ਨਾਲ ਜਾ ਸਕਦੇ ਹੈ, ਸੰਗਲ ਕੱਟੇ ਕਾਹਦੇ ਨਾਲ ਜਾ ਸਕਦੇ ਨੇ? ਨਾਲ ਫਿਰ ਬਚਨ ਕਿਹਾ, ਕਹਿੰਦੇ ਜੇ ਗੁਣ ਹੋਣ ਤਾਂ ਕਟੀਅਨ ਸੇ ਭਾਈ ਸੇ ਵੀਰ। ਕਹਿੰਦੇ ਜੇ ਗੁਣ ਹੋਣਗੇ ਤੇ ਗੁਣਾਂ ਨੇ ਸਾਡੇ ਅੰਦਰ ਦੇ ਔਗਣਾਂ ਨੂੰ ਕੱਟਣਾ ਹੈ। ਇਸ ਕਰਕੇ ਸਾਡੇ ਵੀਰ, ਸਾਡੇ ਭਰਾ ਸਾਡੇ ਅਸਲ ਦੇ ਵਿੱਚ ਗੁਣ ਨੇ। ਗੁਣ ਧਾਰਨ ਕਰਾਂਗੇ, ਗੁਣ ਇਕੱਠੇ ਕਰਾਂਗੇ ਤੇ ਔਗਣ ਕੱਟੇ ਜਾਣਗੇ।
ਤਾਂ ਹੀ ਸਤਿਗੁਰੂ ਜੀ ਨੇ ਅੰਮ੍ਰਿਤਮਈ ਬਾਣੀ 'ਚ ਇਹ ਬਖਸ਼ਿਸ਼ ਕੀਤੀ ਹੈ ਕਿ ਸਾਂਝ ਕਰੀਜੈ ਗੁਣਹ ਕੇਰੀ ਛੋਡ ਔਗਣ ਚੱਲੀਐ। ਕਹਿੰਦੇ ਗੁਣਾਂ ਦੀ ਸਾਂਝ ਪਾਓ ਤੇ ਔਗਣ ਛੱਡ ਕੇ ਫੇਰ ਅੱਗੇ ਅਸੀਂ ਚੱਲ ਸਕਦੇ ਹਾਂ। ਤੇ ਜੇ ਗੁਣਾਂ ਦੀ ਸਾਂਝ ਪਾਉਣੀ ਹੈ, ਗੁਣ ਸੰਚਿਤ ਕਰਨੇ ਨੇ, ਔਗਣ ਤਿਆਗਣੇ ਨੇ, ਉਹਦੇ ਵਾਸਤੇ ਉਹਦੇ ਵਾਸਤੇ ਤਰੀਕਾ ਇੱਕੋ ਇੱਕ ਹੈ। ਕਹਿੰਦੇ ਜੇ ਔਗਣ ਦੇਖਣੇ ਨੇ ਤੇ ਬੰਦੇ ਨੂੰ ਹਮੇਸ਼ਾ ਆਪਣੇ ਦੇਖਣੇ ਚਾਹੀਦੇ ਨੇ। ਜੇ ਕਮੀ ਦੇਖਣੀ ਹੈ, ਜੇ ਬੁਰਾਈ ਦੇਖਣੀ ਹੈ, ਜੇ ਔਗਣ ਦੇਖਣੇ ਨੇ ਤੇ ਆਪਣੇ ਅੰਦਰ ਝਾਤ ਕੇ ਝਾਤ ਮਾਰ ਕੇ ਦੇਖ ਕਿ ਮੇਰੇ ਅੰਦਰ ਔਗਣ ਕਿਹੜੇ ਨੇ। ਜਦੋਂ ਦੂਜੇ ਦੇ ਵੱਲ ਦੇਖਣਾ ਹੈ ਤੇ ਦੂਜੇ ਦੇ ਗੁਣਾਂ ਨੂੰ ਦੇਖਣਾ ਚਾਹੀਦਾ ਹੈ। ਜਦੋਂ ਦੂਜੇ ਦੇ ਗੁਣਾਂ ਨੂੰ ਦੇਖਾਂਗੇ ਤਾਂ ਉਹਦੇ ਤੋਂ ਗੁਣ ਅਸੀਂ ਗ੍ਰਹਿਣ ਕਰਾਂਗੇ। ਆਪਣੇ ਔਗਣ ਅਸੀਂ ਦੇਖਾਂਗੇ ਤਾਂ ਆਪਣੇ ਔਗਣ ਤਿਆਗਣ ਦਾ ਯਤਨ ਕਰਾਂਗੇ। ਪਰ ਸਾਡੀ ਬਿਰਤੀ ਉਲਟ ਹੁੰਦੀ ਹੈ, ਆਪਣੇ ਔਗਣਾਂ ਤੇ ਅਸੀਂ ਪਰਦਾ ਪਾਉਣੇ ਹਾਂ। ਜਿਹੜੇ ਕੋਈ ਸੰਤ ਹੋਏ, ਭਗਤ ਹੋਏ, ਮਹਾਂਪੁਰਖ ਹੋਏ, ਉਹਨਾਂ ਦੀ ਬਿਰਤੀ ਬਿਲਕੁਲ ਵਿਪਰੀਤ ਹੁੰਦੀ ਹੈ ਆਮ ਦੁਨਿਆਵੀ ਲੋਕਾਂ ਦੇ ਨਾਲੋਂ। ਤਾਂ ਹੀ ਅੰਮ੍ਰਿਤਮਈ ਬਾਣੀ 'ਚ ਇਹ ਬਚਨ ਕਿਹਾ ਨਾ ਕਿ ਭਗਤਾਂ ਤੈ ਸੈਸਾਰੀਆਂ ਜੋੜ ਕਦੇ ਨਾ ਆਇਆ, ਕਿਉਂਕਿ ਆਮ ਦੁਨਿਆਵੀ ਲੋਕ ਬਿਲਕੁਲ ਵਿਪਰੀਤ ਸੋਚਦੇ ਨੇ ਤੇ ਆਮ ਦੁਨਿਆਵੀ ਲੋਕਾਂ ਦੇ ਨਾਲੋਂ ਨਾਮ ਜਪਣ ਵਾਲਿਆਂ ਦੀ ਸੋਚ ਬਿਲਕੁਲ ਵਿਪਰੀਤ ਹੁੰਦੀ ਹੈ। ਆਮ ਜਿਹੜਾ ਸੰਸਾਰੀ ਮਨੁੱਖ ਹੈ ਉਹ ਆਪਣੇ ਔਗਣਾਂ ਤੇ ਪਰਦਾ ਪਾਉਂਦਾ ਹੈ। ਦੂਜੇ ਦੇ ਕਿਸੇ ਔਗਣ ਦਾ ਪਤਾ ਚੱਲ ਜਾਏ ਤੇ ਉਹਦਾ ਲੋਕਾਂ ਦੇ ਵਿੱਚ ਢੰਡੋਰਾ ਪਿੱਟ ਕੇ ਉਹਨੂੰ ਬਦਨਾਮ ਕਰਦਾ ਹੈ। ਪਰ ਜਿਹੜੇ ਨਾਮ ਜਪਣ ਵਾਲੇ ਹੁੰਦੇ ਨੇ ਉਹ ਦੂਜੇ ਦੇ ਔਗਣ ਨੂੰ ਦੇਖ ਕੇ ਅਣਡਿੱਠ ਕਰਦੇ ਨੇ, ਪਰ ਆਪਣਾ ਜਿਹੜਾ ਔਗਣ ਹੈ ਉਸ ਔਗਣ ਦਾ ਤਿਆਗ ਕਰਦੇ ਨੇ, ਆਪਣੇ ਔਗਣ ਅੱਗੇ ਰੱਖਦੇ ਨੇ, ਦੂਜਿਆਂ ਦੇ ਗੁਣ ਅੱਗੇ ਰੱਖਦੇ ਨੇ। ਜਿਵੇਂ ਬਾਬਾ ਫਰੀਦ ਸਾਹਿਬ ਜੀ ਨੇ ਬਚਨ ਕਿਹਾ, ਕਹਿੰਦੇ ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ। ਇਸ ਵਾਸਤੇ ਜੇ ਔਗਣ ਕੱਟਣੇ ਨੇ ਤੇ ਆਪਣੇ ਔਗਣਾਂ ਦੇ ਵੱਲ ਝਾਤੀ ਮਾਰੀਏ, ਤੇ ਕੱਟੇ ਕਾਹਦੇ ਨਾਲ ਜਾ ਸਕਦੇ ਨੇ? ਗੁਣਾਂ ਨੂੰ ਧਾਰਨ ਕਰਕੇ, ਧਰਮ ਦੇ ਗੁਣਾਂ ਨੂੰ ਗ੍ਰਹਿਣ ਕਰਕੇ ਅਸੀਂ ਧਰਮੀ ਬਣ ਸਕਦੇ ਹਾਂ। ਤੇ ਜੇ ਧਰਮ ਦੇ ਗੁਣ ਗ੍ਰਹਿਣ ਕਰਨੇ ਨੇ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਵਿੱਚ ਦਇਆ ਹੋਵੇ, ਸਬਰ ਸੰਤੋਖ ਹੋਵੇ, ਤ੍ਰਿਸ਼ਨਾ ਤੋਂ ਅਸੀਂ ਰਹਿਤ ਹੋਈਏ, ਸਾਡੇ ਵਿਕਾਰ ਕੱਟੇ ਜਾਣ। ਇਹਦਾ ਤਰੀਕਾ ਗੁਰਬਾਣੀ ਨੇ ਇੱਕੋ ਇੱਕ ਦੱਸਿਆ ਹੈ, ਕਹਿੰਦੇ ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪਰਮਾਤਮਾ ਦਾ ਨਾਮ ਜਪਣਾ ਹੈ, ਨਾਮ ਜਪਾਂਗੇ ਤੇ ਸਾਡੇ ਔਗਣ ਕੱਟੇ ਜਾਣਗੇ, ਗੁਣਾਂ ਦੇ ਅਸੀਂ ਧਾਰਨੀ ਹੋਵਾਂਗੇ। ਜੇ ਸਾਡੇ ਸੁਭਾਅ ਦੇ ਵਿੱਚ ਗੁਣ ਹੋਣਗੇ, ਸਾਡੇ ਸੁਭਾਅ ਦੇ ਵਿੱਚ ਚੰਗਿਆਈ ਹੋਏਗੀ ਤੇ ਸਾਡੇ ਕਰਮ ਵੀ ਚੰਗੇ ਹੋਣਗੇ। ਇਸੇ ਵਾਸਤੇ ਅੰਮ੍ਰਿਤਮਈ ਬਾਣੀ ਨਾਮ ਜਪਣ ਤੇ ਇੰਨਾ ਜ਼ੋਰ ਦਿੰਦੀ ਹੈ, ਨਾਮ ਜਪਣ ਦਾ ਉਪਦੇਸ਼ ਦ੍ਰਿੜ ਕਰਾਉਂਦੀ ਹੈ। ਤੇ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਨੇ ਧਰਮ ਦੇ ਸਿਖਰ ਨੂੰ ਪ੍ਰਾਪਤ ਕਰਕੇ ਆਪਣਾ ਜਨਮ ਵੀ ਸਫਲਾ ਕੀਤਾ ਤੇ ਨਾਲ ਜਿਹੜੇ ਉਹਨਾਂ ਦੀ ਸੰਗਤ ਦੇ ਵਿੱਚ ਆਏ ਉਹਨਾਂ ਦੇ ਜੀਵਨ ਦੇ ਵਿੱਚ ਵੀ ਪਰਿਵਰਤਨ ਲੈ ਕੇ ਆਂਦਾ। ਤੇ ਇਸੇ ਤਰ੍ਹਾਂ ਇਹ ਯਾਦ ਕਰਕੇ ਬਾਣੀ ਪੜ੍ਹੀਏ, ਨਾਮ ਜਪੀਏ, ਤਾਂ ਕਿ ਸਾਡਾ ਵੀ ਇਹ ਜਿਹੜਾ ਜਨਮ ਹੈ ਸਫਲ ਹੋ ਜਾਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।